ਕੈਨੇਡਾ ਗਏ ਬੱਚਿਆਂ ਦੇ ਮਾਂ-ਬਾਪ ਨੂੰ ਆਉਣ ਲੱਗੇ ਬੱਚਿਆਂ ਦੇ ਕੈਨੇਡਾ ਤੋਂ ਫੋਨ। ਕੀ ਕਹਿੰਦੇ ਨੇ ਫੋਨ ਕਰਕੇ, ਆਪਾਂ ਵੇਖਦੇ ਹਾਂ ਪੂਰਾ ਸੱਚ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਦੇ ਬਹੁਤ ਸਾਰੇ ਮਾਪਿਆਂ ਦੇ ਬੱਚੇ ਇਸ ਸਮੇਂ ਕੈਨੇਡਾ ਦੀ ਧਰਤੀ ਤੇ ਸਟੱਡੀ ਵੀਜ਼ੇ ਤੇ ਗਏ ਹੋਏ ਨੇ ਔਰ ਜਾਂ ਫਿਰ ਆਪਣੀ PR ਦਾ ਇੰਤਜ਼ਾਰ ਕਰ ਰਹੇ ਨੇ। ਤੁਸੀਂ ਵੇਖਦੇ ਹੋ ਕਿ ਕੈਨੇਡਾ ਗਏ ਬੱਚਿਆਂ ਦੇ ਮਾਤਾ-ਪਿਤਾ ਦੇ ਚਿਹਰੇ ਤੇ ਜਿਸ ਤਰ੍ਹਾਂ ਦੀ ਖੁਸ਼ੀ ਹੋਣੀ ਚਾਹੀਦੀ ਹੈ, ਉਹ ਖੁਸ਼ੀ ਨਜ਼ਰ ਨਹੀਂ ਆ ਰਹੀ। ਉਹਦਾ ਕਾਰਨ ਇਹ ਹੈ ਕਿ ਕਿਤੇ ਨਾ ਕਿਤੇ ਉਧਰ ਕਾਨੂੰਨ ਇੰਨੇ ਸਖਤ ਹੋ ਚੁੱਕੇ ਨੇ ਔਰ ਕਾਨੂੰਨ ਸਖਤ ਹੋਣ ਕਰਕੇ ਜਿਹੜੇ ਨਵੇਂ ਗਏ ਬੱਚੇ ਨੇ ਜਾਂ ਕਹਿ ਸਕਦੇ ਕਿ ਕੈਨੇਡਾ ਵਿੱਚ ਆਲਰੇਡੀ ਰਹਿ ਰਹੇ ਪੰਜਾਬੀ ਬੱਚੇ ਨੇ ਜਿਹੜੇ ਸਟੱਡੀ ਵੀਜ਼ੇ ਤੇ ਗਏ ਨੇ, ਔਰ ਉਹਨਾਂ ਦੀਆਂ ਮੁਸ਼ਕਲਾਂ ਕਾਨੂੰਨ ਸਖਤ ਹੋਣ ਦੇ ਨਾਲ ਵਧੀਆਂ ਨੇ। ਔਰ ਜਦੋਂ ਪੰਜਾਬੀ ਧੜਾ ਧੜ ਜਿਹੜੇ ਹੈ ਉਹ ਸਟੱਡੀ ਵੀਜ਼ੇ ਦੇ ਉੱਪਰ 40-40, 50-50 ਲੱਖ ਰੁਪਈਆ ਖਰਚ ਕੇ ਜਾ ਰਹੇ ਨੇ ਤੇ ਉਧਰ ਜਾ ਕੇ ਕਿਤੇ ਨਾ ਕਿਤੇ ਪੰਜਾਬੀ ਜਿਹੜੇ ਹੈ ਉਹ ਮਨਮਰਜ਼ੀਆਂ ਵੀ ਕਰਦੇ ਨੇ। ਪੰਜਾਬੀਆਂ ਦੀਆਂ ਕੀਤੀਆਂ ਹੋਈਆਂ ਗਲਤੀਆਂ ਹੀ ਬੱਚਿਆਂ ਨੂੰ ਜਿਹੜੀਆਂ ਉਹਨਾਂ ਗਲਤੀਆਂ ਕਰਕੇ ਸਖਤਾਈ ਦਾ ਮਤਲਬ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬੀ ਗਲਤੀਆਂ ਕਰਦੇ ਨੇ ਔਰ ਕੈਨੇਡਾ ਦੀ ਧਰਤੀ ਤੇ ਜਦੋਂ ਪੰਜਾਬੀ ਗਲਤੀ ਕਰਦਾ ਹੈ ਤਾਂ ਉੱਥੇ ਦੀ ਸਰਕਾਰ ਉਹਨੂੰ ਤਾਂ ਖੈਰ ਜੋ ਕਹਿਣਾ ਕਹਿੰਦੀ ਹੈ, ਲੇਕਿਨ ਕਾਨੂੰਨ ਦੇ ਵਿੱਚ ਸਖਤੀ ਜਿਹੜੀ ਹੈ ਉਹ ਲਗਾ ਦਿੱਤੀ ਜਾਂਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਐਕਸ਼ਨ ਦੁਬਾਰਾ ਕਿਤੇ ਨਾ ਹੋ ਸਕੇ। ਸੋ ਇਸ ਕਰਕੇ ਬੱਚੇ ਜਿਹੜੇ ਕੈਨੇਡਾ ਦੀ ਧਰਤੀ ਤੇ ਗਏ ਹੋਏ ਨੇ, ਉਹ ਮਤਲਬ ਉੱਥੇ ਕੰਮ ਕਾਰ ਵੀ ਕਰਦੇ ਨੇ, ਸਟੱਡੀ ਵੀਜ਼ਾ ਵੀ ਜਿਹੜੇ ਇਸ ਤੇ ਗਏ ਹੋਏ ਨੇ ਉਹ ਸਟੱਡੀ ਵੀ ਕਰਦੇ ਨੇ। ਕੁੱਲ ਮਿਲਾ ਕੇ ਕਹਿ ਸਕਦੇ ਆ ਕਿ ਇੰਨੀ ਸਖਤ ਮਿਹਨਤ ਕਰਦੇ ਨੇ ਕਿ ਉਹ ਆਪਣੀ ਰਿਹਾਇਸ਼ ਦਾ, ਖਾਣ ਪੀਣ ਦਾ ਹੀ ਵੱਧ ਤੋਂ ਵੱਧ ਮਤਲਬ ਜਿਹੜਾ ਹੈ ਉਹ ਗੁਜ਼ਾਰਾ ਕਰਦੇ ਨੇ। ਆਪਣੀ ਇਹ ਨਹੀਂ ਕਿ ਇੱਕ ਸਮਾਂ ਸੀ ਜਦੋਂ ਬਾਹਰ ਗਿਆ ਮੁੰਡਾ ਜੀ ਧੜਾ ਧੜ ਡਾਲਰ ਤੇ ਡਾਲਰ ਭੇਜ ਰਿਹਾ ਤੇ ਇੱਧਰਲੇ ਕਰ ਰਹੇ ਆ ਇੰਜੋਏ। ਹੁਣ ਐਸਾ ਨਹੀਂ ਹੈ। ਹੁਣ ਉੱਧਰ ਵੀ ਖਰਚੇ ਵੱਧ ਚੁੱਕੇ ਨੇ, ਬੱਚਿਆਂ ਦੇ ਵੀ ਖਰਚੇ ਵੱਧ ਚੁੱਕੇ ਨੇ, ਇਹਨਾਂ ਦੀਆਂ ਡਿਮਾਂਡਸ ਵੀ ਵੱਧ ਚੁੱਕੀਆਂ ਨੇ। ਨੈਚੁਰਲੀ ਆਪਣੀ ਹਰ ਡਿਮਾਂਡ ਨੂੰ ਪੂਰਾ ਕਰਨ ਵਾਸਤੇ ਉਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਮਤਲਬ ਮਿਹਨਤ ਕਰਕੇ ਆਪਣਾ ਹੀ ਗੁਜ਼ਾਰਾ ਕਰਦੇ ਨੇ। ਔਰ ਜਦੋਂ ਗੁਜ਼ਾਰਾ ਕਰਦੇ ਨੇ ਤਾਂ ਉਸ ਵੇਲਾ ਫਿਰ ਮਾਤਾ ਪਿਤਾ ਨੂੰ ਵੀ ਇਹ ਹੁੰਦਾ ਕਿ ਚਲੋ ਆਪਣੇ ਪੈਰਾਂ ਤੇ ਹੁਣ ਆਪ ਖੜੇ ਹੋਣਗੇ ਔਰ ਤਦ ਹੀ ਇਹਨਾਂ ਦੀ ਜ਼ਿੰਦਗੀ ਜਿਹੜੀ ਅੱਗੇ ਚੱਲੇਗੀ। ਸਵਾਲ ਇਹ ਹੈ ਕਿ ਹੁਣ ਬੱਚਿਆਂ ਦੇ ਫੋਨ ਮਾਤਾ ਪਿਤਾ ਨੂੰ ਕਿਸ ਤਰ੍ਹਾਂ ਦੇ ਆਉਣ ਲੱਗ ਪਏ ਨੇ, ਹੁਣ ਇਸ ਬਾਰੇ ਆਪਾਂ ਗੱਲ ਕਰਦੇ ਹਾਂ। ਹਾਲਾਂਕਿ ਖਰਚਾ ਤਾਂ ਉਨਾ ਹੀ ਹੁੰਦਾ ਹੈ, ਅਗਲਿਆਂ ਨੇ ਰਹਿਣ ਵਾਸਤੇ ਉਹਨਾਂ ਨੂੰ ਛੱਤ ਵੀ ਚਾਹੀਦੀ ਹੈ ਔਰ ਛੱਤ ਵੀ ਵਧੀਆ ਚਾਹੀਦੀ ਹੈ, ਔਰ ਕੰਮ ਤੇ ਜਾਣ ਆਉਣ ਵਾਸਤੇ ਉਹਨਾਂ ਨੂੰ ਗੱਡੀ ਵੀ ਚਾਹੀਦੀ ਹੈ, ਗੱਡੀ ਵੀ ਲੈਣੀ ਪੈਂਦੀ ਹੈ, ਔਰ ਫਿਰ ਅੱਛੇ ਕੱਪੜੇ ਵੀ ਚਾਹੀਦੇ ਨੇ ਤੇ ਹੋਰ ਵੀ ਸਾਜੋ ਸਮਾਨ ਖਾਣ ਪੀਣ ਦਾ ਚਾਹੀਦਾ ਹੁੰਦਾ ਹੈ। ਇਸ ਸਾਰੇ ਨੂੰ ਪੂਰਾ ਕਰਨ ਲਈ ਜੇ ਕੰਮ ਹੋਏਗਾ ਤਦ ਹੀ ਇਹ ਪੂਰੀਆਂ ਜ਼ਰੂਰਤਾਂ ਹੋਣਗੀਆਂ, ਅਦਰਵਾਈਜ਼ ਨਹੀਂ ਹੋਣਗੀਆਂ।
ਹੁਣ ਬੱਚਿਆਂ ਦੇ ਫੋਨ ਜਦੋਂ ਕੈਨੇਡਾ ਤੋਂ ਆਉਂਦੇ ਆ ਕਿ ਨਹੀਂ, ਪਹਿਲੇ ਨਾਲੋਂ ਸੌਖ ਜ਼ਿਆਦਾ ਹੋ ਚੁੱਕੀ ਹੈ। ਉਹਦਾ ਕਾਰਨ ਹੈ ਕਿ ਪਹਿਲਾਂ ਬੱਚੇ ਧੜਾ ਧੜ ਜਿਹੜੇ ਆ ਕੈਨੇਡਾ ਨੂੰ ਜਾਂਦੇ ਸੀ। ਹੁਣ ਸਖਤਾਈ ਹੋਣ ਕਰਕੇ ਬੱਚਿਆਂ ਦੇ ਪੇਰੈਂਟਸ ਦੇ ਵਿੱਚ ਇੱਕ ਜਾਗਰੂਕਤਾ ਆ ਗਈ ਹੈ ਕਿ 40-50 ਲੱਖ ਰੁਪਈਆ ਲਾ ਕੇ ਅਸੀਂ ਬੱਚਿਆਂ ਨੂੰ ਭੇਜਦੇ ਆ ਔਰ ਉਧਰ ਵੀ ਮਤਲਬ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂ ਨਾ ਬੱਚਿਆਂ ਨੂੰ ਇੱਧਰ ਹੀ ਕੰਮਕਾਜ ਖੋਲ੍ਹ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਪੈਰਾਂ ਤੇ ਆਪ ਖੜੇ ਹੋ ਸਕਣ। ਇਹ ਗੱਲਾਂ ਸੋਚ ਕੇ ਕਿਤੇ ਨਾ ਕਿਤੇ ਪੇਰੈਂਟਸ ਅੱਜ ਕੱਲ ਮਤਲਬ ਜਿਹੜੇ ਬੱਚਿਆਂ ਨੂੰ ਉਹ ਇਹੀ ਕਹਿ ਰਹੇ ਨੇ ਕਿ ਤੁਸੀਂ ਇੱਧਰ ਕੰਮਕਾਜ ਕਰੋ। ਪਰ ਬੱਚੇ ਕਹਿੰਦੇ ਆ ਕਿ ਜੇ ਅਸੀਂ, ਦੇਖੋ ਉਹਨਾਂ ਦੀਆਂ ਗੱਲਾਂ ਸੁਣਨ ਵਾਲੀਆਂ, ਕਿ ਜੇਕਰ ਅਸੀਂ ਪੰਜਾਬ ਵਿੱਚ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਵੀ ਹਾਲਾਤ ਚੱਲ ਰਹੇ ਆ, ਉਹਨਾਂ ਹਾਲਾਤਾਂ ਵਿੱਚ ਅਸੀਂ ਪਤਾ ਨਹੀਂ ਢਾਲ ਪਾਵਾਂਗੇ ਆਪਣੇ ਆਪ ਨੂੰ ਜਾਂ ਨਹੀਂ। ਇਸੇ ਕਰਕੇ ਤੁਸੀਂ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਬਾਹਰ ਭੇਜ ਦਿਓ। ਔਰ ਬੱਚੇ ਜਦੋਂ ਜ਼ਿੱਦ ਕਰਦੇ ਨੇ, ਫਿਰ ਮਾਂ-ਬਾਪ ਨੂੰ ਝੁਕਣਾ ਵੀ ਪੈਂਦਾ ਹੈ। ਲੇਕਿਨ ਹੁਣ ਉਧਰ ਬੱਚਿਆਂ ਦੀ ਗਿਣਤੀ ਜਿਹੜੀ ਨਵਿਆਂ ਦੀ ਹੈ, ਉਹ ਘਟ ਗਈ ਹੈ। ਘਟਣ ਦੇ ਕਾਰਨ ਹੁਣ ਜਿਹੜੇ ਆਲਰੇਡੀ ਉੱਥੇ ਬੱਚੇ ਗਏ ਹੋਏ ਨੇ, ਉਹਨਾਂ ਨੂੰ ਕੰਮਕਾਜ ਮਿਲਣ ਦੇ ਵਿੱਚ ਕਾਫੀ ਜ਼ਿਆਦਾ ਆਸਾਨੀ ਹੋ ਗਈ ਹੈ। ਹੁਣ ਉਹਨਾਂ ਦੇ ਡਾਲਰ ਵੀ ਵੱਧ ਰਹੇ ਨੇ, ਫੀਸਾਂ ਵੀ ਵੱਧ ਰਹੀਆਂ ਨੇ। ਔਰ ਪਹਿਲਾਂ ਤਾਂ ਤੁਸੀਂ ਦੇਖਦੇ ਹੋ ਕਿ ਸੋਸ਼ਲ ਮੀਡੀਆ ਤੇ ਕਿੰਨਾ ਕੁਝ ਵਾਇਰਲ ਹੋ ਰਿਹਾ ਸੀ ਕਿ ਬੱਚਿਆਂ ਦੀਆਂ ਮਤਲਬ ਲਾਈਨਾਂ ਲੱਗੀਆਂ ਹੋਈਆਂ ਨੇ, ਇੱਕ ਦੋ ਪੋਸਟਾਂ ਨੇ ਔਰ ਲਾਈਨਾਂ ਕਿੱਡ ਕਿੱਡੀਆਂ ਲੱਗੀਆਂ ਹੋਈਆਂ ਨੇ। ਔਰ ਬਹੁਤ ਸਾਰੇ ਦੁੱਖ ਉਦੋਂ ਵੀ ਲੱਗਦਾ ਹੈ ਕਿ ਜਦੋਂ ਬੱਚੇ ਆ ਕੇ ਦੱਸਦੇ ਨੇ ਕਿ ਅਸੀਂ ਪੰਜਾਬੀਆਂ ਦੇ ਕੋਲ ਹੀ ਕੰਮ ਕਰ ਰਹੇ ਸੀ, ਸਾਨੂੰ ਪੂਰੀ ਤਰ੍ਹਾਂ ਉਹ ਪੰਜਾਬੀ ਜਿਹੜੀ ਹੈ ਉਹ ਸੈਲਰੀ ਨਹੀਂ ਦਿੰਦੇ। ਇਹ ਵੀ ਦੁੱਖ ਲੱਗਦਾ ਹੈ। ਇਹ ਵੀ ਦੁੱਖ ਇਸ ਗੱਲ ਦਾ ਹੈ ਕਿ ਪੰਜਾਬੀਆਂ ਨੂੰ ਤਾਂ ਚਾਹੀਦਾ ਮਦਦ ਕਰਨੀ, ਫਿਰ ਕੁਛ ਇੱਕ ਪੰਜਾਬੀਆਂ ਕਰਕੇ ਉਂਗਲੀ ਸਾਰੇ ਪੰਜਾਬੀਆਂ ਤੇ ਉੱਠਦੀ ਹੈ। ਬਹੁਤ ਸਾਰੇ ਪੰਜਾਬੀਆਂ ਦੀਆਂ ਬੱਚੇ ਸਿਫਤਾਂ ਵੀ ਕਰਦੇ ਨੇ ਕਿ ਇੰਨੇ ਅੱਛੇ ਮਤਲਬ ਕੁਝ ਪੰਜਾਬੀ ਨੇ ਜਿਹੜੇ ਕਿ ਆਪਣੇ ਬੱਚਿਆਂ ਦੀ ਤਰ੍ਹਾਂ ਸਮਝਦੇ ਨੇ। ਉਹ ਕਹਿੰਦੇ, ਕਾਕਾ, ਜਿੰਨਾ ਚਿਰ ਤੇਰਾ ਕੰਮਕਾਜ ਤੈਨੂੰ ਆਪਣੀ ਪਸੰਦ ਦਾ ਕੋਈ ਕਮਰਾ ਨਹੀਂ ਮਿਲਦਾ, ਰਹਿਣ ਸਹਿਣ ਨੂੰ ਨਹੀਂ ਮਿਲਦਾ, ਤੇ ਤੂੰ ਸਾਡੇ ਘਰ ਆ ਜਾਇਆ ਕਰ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈ। ਦੋ ਫੁਲਕੇ ਖਾਣੇ ਆ, ਖਾ ਕੇ ਆਪਣੇ ਆਰਾਮ ਨਾਲ ਇੱਥੇ ਸੌਂ ਜਾਇਆ ਕਰ। ਇਸ ਤਰ੍ਹਾਂ ਦੇ ਵੀ ਪੰਜਾਬੀ ਨੇ। ਤਾਂ ਇਸ ਤਰ੍ਹਾਂ ਦੇ ਵੀ ਪੰਜਾਬੀ ਨੇ ਜਿਹੜੇ ਕੰਮਕਾਜ ਉਹਨਾਂ ਦੇ ਮਾਲ 'ਚ ਕਰਦੇ ਨੇ, ਪਰ ਉਹਨਾਂ ਨੂੰ ਪੂਰੀ ਸੈਲਰੀ ਨਹੀਂ ਦਿੰਦੇ, ਉਹ ਵੀ ਪੰਜਾਬੀ ਨੇ। ਸੋ ਇਸ ਕਰਕੇ ਜਦੋਂ ਚੰਗੇ ਨੂੰ ਚੰਗਾ ਮਿਲ ਜਾਂਦਾ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ। ਪੰਜਾਬ ਦੇ ਬਹੁਤ ਸਾਰੇ ਪੇਰੈਂਟਸ ਦੇ ਨਾਲ ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਆਈ ਹੈ ਕਿ ਹੁਣ ਬੱਚਿਆਂ ਦਾ ਤਾਂ ਕੰਮ ਸੂਤ ਹੈ, ਤੇ ਬੱਚਿਆਂ ਦੇ ਪੇਰੈਂਟਸ ਕਹਿੰਦੇ ਆ ਕਿ ਹਾਂ, ਪਹਿਲੇ ਨਾਲੋਂ ਕਾਫੀ ਮੱਚ ਬੈਟਰ ਹੈ, ਕਿਉਂਕਿ ਹੁਣ ਜਿੰਨੇ ਬੱਚੇ ਘਟ ਰਹੇ ਨੇ, ਉਹਨਾਂ ਦੇ ਬੱਚਿਆਂ ਦੇ ਘਟਣ ਕਰਕੇ ਜਿਹੜੇ ਹੈ ਹੁਣ ਬੱਚਿਆਂ ਨੂੰ ਉਧਰ ਅੱਛੀ ਸੁਵਿਧਾਵਾਂ ਜਿਹੜੀਆਂ ਨੇ, ਅੱਛੀ ਡਾਲਰਾਂ ਵਿੱਚ ਵੀ ਇਨਕਰੀਜ਼ਿੰਗ ਹੋ ਰਹੀ ਹੈ, ਕੰਮਕਾਜ ਵੀ ਮਿਲਦਾ ਹੈ। ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਆ ਉਹ ਸੈੱਟ ਹੋ ਜਾਣਗੇ। ਜਦੋਂ ਇਹ ਸ਼ਬਦ ਪੇਰੈਂਟਸ ਸੁਣਦੇ ਨੇ ਬੱਚਿਆਂ ਦੀ ਜ਼ੁਬਾਨ ਚੋਂ, ਤਾਂ ਉਹ ਖੁਸ਼ੀ ਦੇ ਨਾਲ ਝੂਮ ਉੱਠਦੇ ਨੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।